ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਇਹ ਮੈਂ ਵੀਡੀਓ ਆ ਘਰੇ ਬਣਾ ਰਹੀ ਆ। ਐਕਚੁਅਲੀ ਪਤਾ ਕੀ ਹੈਗਾ, ਬੁਟੀਕ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਸਟੂਡੈਂਟ ਵੀ ਆਪਣੇ ਕੋਲੇ ਬਹੁਤ ਨੇਗੇ ਜਿਹੜੇ ਸਿੱਖ ਰਹੇ ਨੇਗੇ, ਬਾਕੀ ਸਟਿਚਿੰਗ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਗਾ, ਹਨਾ। ਤਾਂ ਕਰਕੇ ਮੈਂ ਨਾ ਅੱਜ ਇਹ ਵੀਡੀਓ ਜਿਹੜੀ ਘਰੇ ਬਣਾ ਰਹੀ ਹਾਂ। ਤੇ ਆਪਾਂ ਨਾ ਕੁਝ ਪੀਸ ਸੀਗੇ ਜਿਹੜੇ ਮਤਲਬ ਤਿਆਰ ਕਰਵਾਏ ਸੀਗੇ, ਤੇ ਆਪਾਂ ਉਹ ਤੁਹਾਨੂੰ ਅੱਜ ਦਿਖਾਵਾਂਗੇ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਂਦਾ ਤਾਂ ਆਪਾਂ ਤੁਹਾਨੂੰ ਨੀਚੇ ਨੰਬਰ ਦਿੱਤੇ ਗਏ ਨੇਗੇ ਤੇ ਉਹ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਬੁਟੀਕ ਦੇ ਵਿੱਚ ਆਪਾਂ ਜਿਹੜੀਆਂ ਵੀਡੀਓ ਪਾਉਣੇ ਹੈਗੇ, ਉਹ ਸਿਰਫ ਜਿੱਦਾਂ ਕਿ ਆਪਾਂ ਸਿਲਾਈ ਕਢਾਈ ਦੀ ਜਿਹੜੀ ਵੀ ਵੀਡੀਓ ਪਾਉਣੇ ਆ, ਜਿੱਦਾਂ ਸਿਲਾਈ ਦੇ ਵਿੱਚ ਆਪਾਂ ਨੇ ਸਿਖਾਉਣਾ ਤੁਹਾਨੂੰ, ਸਿਰਫ ਉਹ ਵਾਲੀਆਂ ਵੀਡੀਓ ਹੀ ਬੁਟੀਕ ਦੇ ਵਿੱਚ ਚੱਲਦੀਆਂ ਨੇ। ਜਿੱਦਾਂ ਆਪਾਂ ਨੇ ਸੂਟ ਵਗੈਰਾ ਦਿਖਾਣੇ ਨੇ, ਉਹ ਆਪਾਂ ਤੁਹਾਨੂੰ ਘਰ ਹੀ ਦਿਖਾਇਆ ਕਰਾਂਗੇ, ਠੀਕ ਹੈ ਜੀ। ਚਲੋ ਆਪਾਂ ਸਟਾਰਟ ਕਰਦੇ ਹਾਂ ਪਹਿਲਾ ਸੂਟ। ਜਿੱਦਾਂ ਕਿ ਇਹ ਨਾ ਕਰੇਬ ਦੇ ਉੱਪਰ ਹੈਗਾ ਸੂਟ, ਠੀਕ ਹੈ ਜੀ। ਤੇ ਇਹਦੇ ਉੱਪਰ ਆਰੀ ਦਾ ਵਰਕ ਕੀਤਾ ਹੋਇਆ ਹੈਗਾ, ਦੇਖੋ ਜੀ, ਠੀਕ ਹੈ। ਆਰੀ ਦਾ ਇਹਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਨਾਲ ਇਹਦੇ ਬਾਜੂ ਤੇ ਵੀ ਵਰਕ ਹੈਗਾ, ਇਹ ਵੀ ਸਾਰਾ ਆਰੀ ਦਾ ਵਰਕ ਦਿੱਤਾ ਹੋਇਆ ਹੈਗਾ। ਤੇ ਇਹ ਕੱਪੜਾ ਦਾ ਫੈਬਰਿਕ ਆ ਜਿਹੜਾ, ਇਹ ਕਰੇਬ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਤੇ ਵਿਦਆਊਟ ਦੁਪੱਟਾ ਸੂਟ ਨੇਗੇ। ਅਗਰ ਤੁਹਾਨੂੰ ਇਹ ਕੋਈ ਵੀ ਸੂਟ ਪਸੰਦ ਆਊਗਾ, ਆਪਾਂ ਨੀਚੇ ਨੰਬਰ ਦਵਾਂਗੇ ਤੇ ਉਹਦੇ ਤੇ ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ ਆਰਡਰ ਕਰ ਦਿਓ, ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਗਾ ਆਪਣੇ ਕੋਲੇ ਜਾਰਜੱਟ ਦੇ ਵਿੱਚ। ਇਹ ਹੈਗਾ ਜੀ ਆਰੀ ਪਲੱਸ ਹੈਂਡ ਵਰਕ। ਇਹਦੇ ਵਿੱਚ ਕੀ ਆ, ਦੇਖੋ, ਨੈਕ ਰਹਿਣ ਵਾਲਾ ਗਾ, ਆ ਦੇਖੋ, ਠੀਕ ਹੈ ਜੀ। ਇਹਦੇ ਵਿੱਚ ਆਰੀ ਪਲੱਸ ਹੈਂਡ ਵਰਕ, ਠੀਕ ਹੈ। ਤੇ ਇਹਦੇ ਵਿੱਚ ਆਊਗਾ ਤੁਹਾਡੇ ਬਾਜੂ ਆ ਜਾਣਗੀਆਂ ਆਪਣੀਆਂ, ਆ ਦੇਖੋ, ਇਹ ਬਾਜੂ ਤੇ ਵੀ ਆ ਰਿਹਾ ਹੈਗਾ ਜਿੱਦਾਂ ਕਿ, ਠੀਕ ਹੈ। ਸੌਰੀ, ਇੱਕ ਮਿੰਟ। ਇਹ ਦੇਖੋ, ਆ ਰਹੀ ਹੈ ਬਾਜੂ, ਠੀਕ ਹੈ। ਤੇ ਇਹਦੇ ਵਿੱਚ ਨਾ ਬਾਟਮ ਤੇ ਵੀ ਆ, ਇਹ ਆਪਾਂ ਬਾਟਮ ਤੇ ਵੀ ਆਰੀ ਪਲੱਸ ਹੈਂਡ ਵਰਕ, ਠੀਕ ਹੈ ਜੀ। ਇਹ ਜਾਰਜੱਟ ਫੈਬਰਿਕ ਰਹੂਗਾ, ਵਿਦਆਊਟ ਦੁਪੱਟਾ ਰਹੂਗਾ, ਠੀਕ ਹੈ ਜੀ। ਜਿੱਦਾਂ ਅਗਲਾ ਆ ਗਿਆ ਹੈਂਡ ਵਰਕ, ਇਹ ਹੈਗਾ ਖਾਦੀ ਦੇ ਉੱਪਰ, ਠੀਕ ਹੈ ਜੀ। ਇਹ ਆਪਾਂ ਨੇ ਖਾਦੀ ਦੇ ਉੱਪਰ ਕਰਵਾਇਆ ਹੋਇਆ ਹੈਗਾ, ਇਹ ਸਾਰਾ ਆਲਰੇਡੀ ਵਰਕ ਆ, ਆ ਦੇਖੋ। ਤੇ ਇਹਦਾ ਨੈਕ ਵੀ ਆ ਬਣਿਆ ਹੋਇਆ ਹੈਗਾ ਤੇ ਨੀਚੋਂ ਘੇਰਾ ਵੀ ਬਣਿਆ ਹੋਇਆ, ਠੀਕ ਹੈ ਜੀ। ਤੇ ਇਹਦੀਆਂ ਬਾਜੂਆਂ ਵੀ।
ਇਹ ਖਾਦੀ ਹੋਊਗਾ, ਠੀਕ ਹੈ। ਨੈਕਸਟ ਆਪਣੇ ਕੋਲੇ ਆ ਗਿਆ ਕਰੇਬ ਦੇ ਉੱਪਰ, ਇਹ ਵੀ ਹੈਂਡ ਵਰਕ ਦੇ ਉੱਪਰ ਆ। ਇਹ ਵੀ ਹੈਂਡ ਵਰਕ ਦੇ ਉੱਪਰ ਆ, ਸਾਰਾ ਹੀ ਆ ਰਹਿਣ ਵਾਲਾ, ਇਹ ਸਾਰਾ ਹੈਂਡ ਵਰਕ ਆ। ਤੇ ਇਹਦੀਆਂ ਬਾਜੂ ਆ ਗਈ, ਇਹ ਵਾਲੀ ਬਾਜੂ ਆ ਗਈ ਤੇ ਇੱਧਰ ਇਹ ਵਾਲੀ ਬਾਜੂ ਆ ਗਈ, ਠੀਕ ਹੈ ਜੀ। ਤੇ ਇੱਕ ਆਪਣੇ ਕੋਲੇ ਇਹ ਪੀਸ ਅੱਜ ਹੀ ਰੈਡੀ ਹੋ ਕੇ ਆਇਆ ਆਪਣੇ ਕੋਲ, ਠੀਕ ਹੈ ਜੀ। ਇਹ ਹੈਗਾ ਔਰਗੈਂਜਾ ਸਟਨ, ਠੀਕ ਹੈ ਜੀ। ਪੂਰਾ ਪਰਫੈਕਟ ਪੀਸ ਹੈਗਾ, ਠੀਕ ਹੈ, ਪੂਰਾ ਹੈਂਡ ਵਰਕ ਪੀਸ ਚੈੱਕ ਕਰੋ, ਠੀਕ ਹੈ ਜੀ। ਤੇ ਇਹਦੇ ਵਿੱਚ ਇਹਦੀਆਂ ਦੇਖੋ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨੀਆਂ ਸੋਹਣੀਆਂ ਬਾਜੂ ਵੀ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ, ਪੂਰੀਆਂ ਹੈਵੀ ਬਾਜੂ ਨੇ, ਠੀਕ ਹੈ। ਬਹੁਤ ਸੋਹਣੀਆਂ ਬਾਜੂ ਬਣੀਆਂ ਹੋਈਆਂ ਨੇਗੀਆਂ। ਇਹ ਆਪਣੇ ਕੋਲ ਅੱਜ ਹੀ ਰੈਡੀ ਹੋ ਕੇ ਆਇਆ ਜੀ, ਠੀਕ ਹੈ, ਔਰਗੈਂਜਾ ਸਟਨ। ਤੇ ਇੱਕ ਗੱਲ ਇਹਦੀ ਹੋਰ, ਇਹਦੇ ਬੈਕ ਤੇ ਵੀ ਵਰਕ ਆ, ਇਹ ਦੇਖੋ, ਇਹ ਵਾਲੀ ਚੀਜ਼ ਤੇ ਵੀ ਵਰਕ ਆ, ਜਿੱਦਾਂ ਐਦਾਂ, ਇਹ ਦੇਖੋ, ਇਹਦੇ ਬੈਕ ਤੇ ਵੀ ਇਹ ਵਾਲੀ ਹੈਂਡ ਵਰਕ ਦੀਆਂ ਬੂਟੀਆਂ ਨੇ, ਠੀਕ ਹੈ ਜੀ। ਤੇ ਇੱਕ ਪੀਸ ਆਪਣੇ ਕੋਲੇ ਹੋਰ ਆ, ਇਹ ਵਾਲਾ। ਇਹ ਵਾਲੇ ਨਾ ਆਪਾਂ ਨੇ ਪਹਿਲਾਂ ਵੀ ਇਹ ਵਾਲੇ ਪੀਸ ਆਪਣੇ ਬਣ ਕੇ ਗਏ ਨੇ ਇਹ ਵਾਲੇ ਦੇ ਵਿੱਚ, ਠੀਕ ਹੈ ਜੀ। ਇਹ ਕਰਸ਼ ਟਿਸ਼ੂ ਦੇ ਉੱਪਰ ਹੈਗਾ, ਠੀਕ ਹੈ। ਆਪਣਾ ਇੰਸਟਾ ਆਈਡੀ ਦੇ ਉੱਪਰ ਪੇਜ ਚੈੱਕ ਕਰਿਓ, ਉਹਦੇ ਉੱਤੇ ਵੀ ਆਪਾਂ ਨੇ ਇਹ ਵਾਲਾ ਸੂਟ ਕਰੇਬ ਦੇ ਉੱਤੇ ਪੀਸ ਪਹਿਲਾਂ ਬਣ ਕੇ ਗਏ ਆ, ਠੀਕ ਹੈ। ਤੇ ਇਹਦੇ ਵਿੱਚ ਕੀ ਹੈਗਾ, ਕਰਸ਼ ਟਿਸ਼ੂ ਦੇ ਉੱਪਰ ਇਹਨਾਂ ਆਪਾਂ ਨੇ ਘੇਰਾ ਕਰਿਆ ਹੋਇਆ ਹੈਂਡ ਵਰਕ, ਠੀਕ ਹੈ। ਇਹਦਾ ਅੱਗੋਂ ਘੇਰਾ ਕੀ ਗਲਾ ਕੀਤਾ ਹੋਇਆਗਾ, ਨੈਕ ਦੇਖੋ, ਤੇ ਬੈਕ ਵਾਲਾ ਨੈਕ ਵੀ ਜਿੱਦਾਂ ਇਹ ਵਾਲਾ ਬੈਕ ਤੇ ਵੀ ਆ, ਠੀਕ ਹੈ। ਤੇ ਇਹਦੀਆਂ ਬਾਜੂ ਤੇ ਵੀ ਆ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਵਾਲੇ ਇਹਨਾਂ ਚੋਂ ਕੋਈ ਵੀ ਸੂਟ ਵਧੀਆ ਲੱਗ ਰਿਹਾ, ਤੁਸੀਂ ਹੇਠ ਦਿੱਤੇ ਨੰਬਰਾਂ ਤੇ ਸਕਰੀਨਸ਼ਾਟ ਲੈ ਕੇ ਮੈਨੂੰ ਨਾ ਸਕਰੀਨਸ਼ਾਟ ਲਿਓ ਤੇ ਮੈਨੂੰ ਵੀਡੀਓ ਪਾ ਸਕਦੇ ਹੋ ਤੇ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਬੁਟੀਕ ਦੇ ਵਿੱਚ ਵੀ ਬਹੁਤ ਚੀਜ਼ਾਂ ਬਾਰੇ ਨੌਲੇਜ ਦੱਸਾਂਗੇ ਤੇ ਬਹੁਤ ਬਹੁਤ ਨਵੀਆਂ ਚੀਜ਼ਾਂ। ਜਿੱਦਾਂ ਹੁਣ ਬੁਟੀਕ ਦੇ ਵਿੱਚ ਨਾ ਆਪਾਂ ਜ਼ਿਆਦਾ ਬਿਜੀ ਸ਼ਡਿਊਲ ਚੱਲ ਰਿਹਾ ਆਪਣਾ, ਜਿੱਦਾਂ ਹੁਣ ਰੱਖੜੀ ਦਾ ਵੀ ਆ ਰਿਹਾ ਨਾ ਤਿਉਹਾਰ, ਬਾਕੀ ਸਟੂਡੈਂਟ ਵੀ ਹੁੰਦੇ ਆ ਆਪਣੇ ਕੋਲ, ਹਨਾ, ਤਾਂ ਕਰਕੇ ਨਾ ਫਿਰ ਉੱਥੇ ਵੀਡੀਓ ਬਹੁਤ ਹੀ ਜ਼ਿਆਦਾ ਘੱਟ ਬਣਦੀ ਹੈਗੀ, ਕਿਉਂਕਿ ਬੱਚਿਆਂ ਤੇ ਵੀ ਆਪਾਂ ਨੇ ਧਿਆਨ ਦੇਣਾ ਹੁੰਦਾ, ਸਟੂਡੈਂਟ ਵੀ ਆਪਣੇ ਕੋਲ ਕਾਫੀ ਲੱਗੇ ਹੋਏ ਨੇ। ਅਗਰ ਕੋਈ ਵੀ ਸਟੂਡੈਂਟ ਵੀ ਆਪਣੇ ਕੋਲੇ ਕਲਾਸ ਲਾਉਣਾ ਚਾਹੁੰਦਾ ਗਾ ਤਾਂ ਮੈਨੂੰ ਨੰਬਰ ਤੇ ਸੰਪਰਕ ਕਰ ਸਕਦਾ ਵਾ, ਠੀਕ ਹੈ ਜੀ। ਆਪਾਂ ਉਹਨਾਂ ਨੂੰ ਆਨਲਾਈਨ ਵੀ ਕਲਾਸਾਂ ਸਟਾਰਟ ਕਰਨੀਆਂ ਨੇਗੀਆਂ, ਆਪਾਂ ਉਹ ਵੀ ਕਰਾਂਗੇ ਤੇ ਹਾਂ, ਫਿਲਹਾਲ ਆਪਣੀਆਂ ਆਫਲਾਈਨ ਹੀ ਕਲਾਸਾਂ ਚੱਲ ਰਹੀਆਂ ਨੇ। ਬਾਕੀ ਆਪਣਾ ਚੈਨਲ ਆ ਜਿਹੜਾ, ਉਹਦੇ ਤੇ ਆਪਾਂ ਪੂਰੀ ਐਨ ਵੀਡੀਓ ਆਪਾਂ ਬਣਾ ਕੇ ਦੱਸ ਦਿਆਂਗੇ। ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗ ਰਹੀ ਆ, ਠੀਕ ਹੈ ਜੀ। ਜਿੱਦਾਂ ਤੁਸੀਂ ਤੀਜ ਫੈਸਟੀਵਲ ਵਾਲੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਮੈਨੂੰ ਸਪੋਰਟ ਕਰੋ, ਠੀਕ ਹੈ ਜੀ। ਤੇ ਫਿਰ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਸਿਖਾਉਂਦੇ ਰਹਾਂਗੇ। ਠੀਕ, ਬੁਟੀਕ 'ਚ ਵੀ ਆਪਾਂ ਤੁਹਾਨੂੰ ਨਾ ਨਵੀਆਂ ਨਵੀਆਂ ਚੀਜ਼ਾਂ ਬਾਰੇ ਨੌਲੇਜ ਦਿੰਦੇ ਰਿਹਾ ਕਰਾਂਗੇ, ਠੀਕ ਹੈ ਜੀ। ਜਿੱਦਾਂ ਹਜੇ ਮੈਂ ਥੋੜ੍ਹੀਆਂ ਮਤਲਬ ਵੀਡੀਓ ਪਾਈਆਂ ਨੇ, ਹੁਣ ਆਪਾਂ ਅੱਗੇ ਅੱਗੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ, ਠੀਕ ਹੈ। ਤੇ ਤੁਸੀਂ ਨਾ ਅਗਰ ਤੁਹਾਨੂੰ ਕੋਈ ਵੀ ਕਿਸੇ ਵੀ ਚੀਜ਼ ਦਾ, ਜਦੋਂ ਆਪਾਂ ਤੁਹਾਨੂੰ ਸਿਖਾ ਰਹੇ ਹਾਂ, ਤੁਹਾਨੂੰ ਨਹੀਂ ਕਿਸੇ ਵੀ ਚੀਜ਼ ਦਾ ਕੁਝ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਤੇ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ ਜੀ।